ਲੋ ਜੀ, ਅੱਜ ਆਪਾਂ ਵੇਸਣ ਦੇ ਲੱਡੂ ਬਣਾਏ ਨੇ ਜੀ, ਬਹੁਤ ਹੀ ਵਧੀਆ ਬਣੇ ਨੇ। ਇਹ 'ਚ ਕੀ ਕੀ ਸਮਾਨ ਪੈਂਦਾ, ਪੂਰੀ ਵੀਡੀਓ ਦੇਖਣ ਲਈ ਸਾਡੇ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ 'ਚ ਘਰ ਵਿੱਚ ਆਪਾਂ ਵੇਸਣ ਦੇ ਲੱਡੂ ਕਿਵੇਂ ਆਸਾਨੀ ਤਰੀਕੇ ਨਾਲ ਬਣਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਮਿਠਾਈ ਲੈ ਕੇ ਆਏ ਹਾਂ ਜੀ। ਅੱਜ ਆਪਾਂ ਬਣਾਵਾਂਗੇ ਜੀ ਵੇਸਣ ਦੇ ਲੱਡੂ। ਜਿਹੜੇ ਵੇਸਣ ਦੇ ਲੱਡੂ ਆ ਜੀ, ਆਪਾਂ ਉਹ ਨਵੇਂ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਟੇਸਟੀ ਬਣਦੇ ਨੇ। ਵੀਡੀਓ ਕਰਦੇ ਜੀ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਵੇਸਣ ਨੂੰ ਭੁੰਨਾਂਗੇ, ਦੇਸੀ ਘਿਓ ਪਾਵਾਂਗੇ। 2 ਬੜੇ ਚਮਚ ਦੇਸੀ ਘਿਓ ਦੇ ਪਾਵਾਂਗੇ। ਅਗਰ ਆਪਾਂ ਨੂੰ ਘੱਟ ਲੱਗੇ ਤਾਂ ਥੋੜ੍ਹੇ ਜਿਹੇ ਆਪਾਂ ਹੋਰ ਪਾ ਲਾਂਗੇ। ਤੁਸੀਂ ਕੋਈ ਵੀ ਘਿਓ 'ਚ ਬਣਾ ਸਕਦੇ ਹੋ, ਡਾਲਡੇ 'ਚ ਵੀ, ਦੇਸੀ 'ਚ ਵੀ, ਤੁਹਾਡੀ ਮਰਜ਼ੀ ਆ। ਆਪਾਂ ਦੇਸੀ ਘਿਓ 'ਚ ਲੱਡੂ ਆਪਾਂ ਬਣਾਵਾਂਗੇ, ਥੋੜ੍ਹੇ ਜਿਹੇ ਬਹੁਤ ਜ਼ਿਆਦਾ ਵਧੀਆ ਟੇਸਟੀ ਬਣਦੇ ਨੇ। ਘਿਓ ਜੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਬੇਸਣ, ਪਾਈਆ ਬੇਸਣ ਲੈਤਾ ਜੀ ਆਪਾਂ ਨੇ, ਪਾਈਆ ਬੇਸਣ ਦੇ ਲੱਡੂ ਬਣਾਵਾਂਗੇ। ਬੇਸਣ ਨੂੰ ਮੈਂ ਛਾਣ ਲਿਆ ਸੀ ਚੰਗੀ ਤਰ੍ਹਾਂ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨੀ ਵਧੀਆ ਤਰੀਕੇ ਨਾਲ ਬੇਸਣ ਭੁੱਜਿਆ ਹੋਊਗਾ, ਆਪਣੇ ਲੱਡੂ ਜਿਹੜੇ ਬਣ ਕੇ ਉਨੇ ਹੀ ਵਧੀਆ ਟੇਸਟੀ ਬਣਨਗੇ। ਲੋ ਜੀ, ਹਲਕੀ ਘੱਟ ਸੇਕ ਤੇ ਆਪਾਂ ਇਹਨੂੰ ਭੁੰਨਾਂਗੇ ਬੇਸਣ ਨੂੰ ਚੰਗੀ ਤਰ੍ਹਾਂ। ਤੇ ਬਹੁਤ ਹੀ ਵਧੀਆ ਬੇਸਣ ਚੰਗੀ ਤਰ੍ਹਾਂ ਭੁੰਨ ਕੇ ਫੇਰ ਹੀ ਲੱਡੂ ਬਣਨਗੇ। ਲਓ ਜੀ, ਬੇਸਣ ਨੂੰ ਆਪਾਂ ਨੂੰ 2 ਕੁ ਮਿੰਟ ਹੋ ਚੁੱਕੇ ਨੇ ਭੁੰਨਦੇ ਹੋਏ। ਦੇਖੋ, ਥੋੜ੍ਹਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਗਿਆ। ਇਹ ਜ਼ਿਆਦਾ ਆਪਾਂ ਕਲਰ ਚੇਂਜ ਕਰਨਾ ਨਹੀਂ, ਇਹਦਾ ਕਲਰ ਚੇਂਜ ਹੋ ਚੁੱਕਿਆ। ਤੇ ਹੁਣ ਜਿਵੇਂ ਜਿਵੇਂ ਇਹ ਬੇਸਣ ਭੁੱਜੂਗਾ, ਘਿਓ ਆ ਸਾਰਾ ਘਿਓ ਜਿਹੜਾ ਉਹ ਛੱਡ ਦੂਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਹੋਰ 5 ਕੁ ਮਿੰਟ ਹੋਰ ਲਗਾ ਕੇ। ਲਓ ਜੀ, ਬੇਸਣ ਚੰਗੀ ਤਰ੍ਹਾਂ ਭੁੱਜ ਚੁੱਕਿਆ ਤੇ ਆਪਾਂ ਕੜਾਹੀ ਨੂੰ ਥੱਲੇ ਉਤਾਰ ਲਾਂਗੇ ਤੇ ਬੇਸਣ ਨੂੰ ਅਲੱਗ ਬਰਤਨ 'ਚ ਕੱਢਾਂਗੇ। ਲਓ ਜੀ, ਹੁਣ ਆਪਾਂ ਇਸੇ ਕੜਾਹੀ ਨੂੰ ਕਰ ਲਈ ਸਾਫ਼। ਇਸੇ ਕੜਾਹੀ 'ਚ ਜੀ ਆਪਾਂ ਇੱਕ ਵੱਡਾ ਕੱਪ ਪਾਣੀ ਦਾ ਪਾਇਆ ਸੀ, ਮੈਂ ਮਿਣ ਲਿਆ ਸੀ। ਚਾਸ਼ਨੀ ਤਿਆਰ ਕਰਾਂਗੇ। ਲਓ ਜੀ, ਪਾਣੀ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇੱਕ ਕੌਲੀ ਚੀਨੀ ਦੀ। ਚਾਸ਼ਨੀ ਤਿਆਰ ਕਰਾਂਗੇ ਇੱਕ ਤਾਰ ਦੀ ਆਪਾਂ। ਮੇਰੇ ਕੋਲ ਇਲਾਇਚੀ ਪਾਊਡਰ ਹੈ ਨਹੀਂ ਸੀ, ਇਸ ਕਰਕੇ ਸਾਬਤ ਇਲਾਇਚੀਆਂ ਸੀ, ਇਲਾਇਚੀਆਂ ਵੀ ਇਹਦੇ 'ਚ ਹੀ ਪਾ ਦਾਂਗੇ ਆਪਾਂ।
ਥੋੜ੍ਹਾ ਜਿਹਾ ਪਾਵਾਂਗੇ ਫੂਡ ਕਲਰ। ਆਪਾਂ ਬਿਲਕੁਲ ਯੈਲੋ ਜਿਹੇ ਕਲਰ ਦੇ ਨਹੀਂ ਬਣਾਉਣੇ, ਥੋੜ੍ਹਾ ਜਿਹਾ ਅਲੱਗ ਕਲਰ ਪਾ ਕੇ ਨਾ, ਫੂਡ ਕਲਰ ਪਾ ਕੇ ਆਪਾਂ ਬਣਾਵਾਂਗੇ ਲੱਡੂ ਵੇਸਣ ਦੇ। ਕਈ ਵੇਸਣ ਦੇ ਪਿੰਨੀਆਂ ਵੀ ਕਹਿ ਦਿੰਦੇ ਨੇ ਤੇ ਵੇਸਣ ਦੇ ਲੱਡੂ ਵੀ ਕਹਿ ਦਿੰਦੇ ਨੇ। ਲਓ ਜੀ, ਆਪਣੀ ਇੱਕ ਤਾਰ ਵਾਲੀ ਚਾਸ਼ਨੀ ਬਣ ਕੇ ਤਿਆਰ ਹੋ ਗਈ। ਆਪਾਂ ਇਸ ਤਰ੍ਹਾਂ ਇੱਕ ਵਾਰ ਚੈੱਕ ਕਰ ਲਾਂਗੇ ਵੀ ਤਾਰ ਬਣਦੀ ਹੈ ਨਹੀਂ। ਇੱਕ ਤਾਰ ਬਿਲਕੁਲ ਬਣ ਰਹੀ ਹੈ। ਤੇ ਹੁਣ ਇਸੇ ਚਾਸ਼ਨੀ ਦੇ ਵਿੱਚ ਆਪਾਂ ਪਾਵਾਂਗੇ ਜਿਹੜੇ ਭੁੰਨੇ ਹੋਏ ਵੇਸਣ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਲਾਵਾਂਗੇ ਚਾਸ਼ਨੀ ਦੇ ਵਿੱਚ। ਕੇਰਾਂ ਤੁਹਾਨੂੰ ਪਤਲਾ ਲੱਗਦਾ ਹੈ ਜਾਂ ਕਿ ਬਹੁਤ ਹੀ ਪਤਲਾ ਹੈ, ਲੇਕਿਨ ਜਿਵੇਂ ਜਿਵੇਂ ਸੈੱਟ ਹੋਊਗਾ, ਵੇਸਣ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਮਿਕਸ ਹੋਊਗਾ, ਤੇ ਉਵੇਂ ਸੰਘਣਾ ਹੋ ਜੂ ਵਧੀਆ। ਹੁਣ ਜੀ ਇਹਦੇ 'ਚ ਆਪਾਂ ਪਾਵਾਂਗੇ ਨਾਰੀਅਲ ਦਾ ਬੂਰਾ। ਬਾਹਲਾ ਨਹੀਂ ਪਾਉਣਾ, ਥੋੜ੍ਹਾ ਜਿਹਾ, 2 ਵੱਡੇ ਚਮਚ ਸੀਗੇ ਜੀ। ਇਹ ਵੀ ਇਹਦੇ 'ਚ ਮਿਕਸ ਕਰ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਇਹਦੇ 'ਚ, ਵੇਸਣ ਦੇ ਵਿੱਚ ਮਿਕਸ ਕਰਾਂਗੇ। ਥੋੜ੍ਹਾ ਜਿਹਾ ਫਲੇਵਰ ਆ ਜਾਂਦਾ, ਜ਼ਿਆਦਾ ਟੇਸਟੀ ਬਣਦੇ ਲੱਡੂ। ਤੇ ਦੂਸਰੀ ਗੱਲ, ਆਪਾਂ ਨੂੰ ਕੋਈ ਡਰਾਈ ਫਰੂਟ ਜਿਹੜੇ ਹੁੰਦੇ ਆ, ਆਪਾਂ ਕੱਟ ਕੇ ਵੀ ਪਾ ਸਕਦੇ ਆ, ਜੇ ਨਹੀਂ ਡਰਾਈ ਫਰੂਟ ਹੈਗੇ ਤਾਂ ਨਹੀਂ ਵੀ ਪਾ ਸਕਦੇ ਆ, ਕੋਈ ਜ਼ਰੂਰੀ ਨਹੀਂ ਹੁੰਦਾ। ਪਰ ਮੈਂ ਇੱਥੇ ਕਾਜੂ, ਬਦਾਮ ਤੇ ਪਿਸਤਾ, ਤਿੰਨਾਂ ਚੀਜ਼ਾਂ ਦਾ ਪੇਸਟ ਬਣਾਇਆ ਸੀ, ਇਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਕਈ ਵਾਰ ਬੱਚੇ ਐਂ ਕਰਦੇ ਨੇ ਜੀ ਵੀ ਕੱਢ ਦਿੰਦੇ ਆ, ਵੀ ਖਾਂਦੇ ਨਹੀਂ ਹੈਗੇ, ਤੇ ਫਿਰ ਇਸ ਤਰ੍ਹਾਂ ਕੁੱਟ ਕੇ ਅਗਰ ਪਾਉਂਦੇ ਆ ਤਾਂ ਆਪਾਂ ਬੱਚੇ ਵਧੀਆ ਖਾ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਜਿਹੜੇ ਪਾਊਡਰ ਨੂੰ ਜੀ ਬਦਾਮਾਂ ਵਾਲੇ ਨੂੰ ਸਾਰਾ ਵਿੱਚ ਪਾਤਾ ਇਹਦੇ, ਇਹ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਹੁਤ ਹੀ ਵਧੀਆ ਟੇਸਟੀ ਲੱਡੂ ਬਣ ਕੇ ਤਿਆਰ ਹੋ ਜਾਣਗੇ ਜੀ। ਲਓ ਜੀ ਦੇਖੋ, ਬਿਲਕੁਲ ਪਹਿਲਾਂ ਆਪਾਂ ਨੂੰ ਪਤਲਾ ਜਿਹਾ ਲੱਗਦਾ ਸੀ ਤੇ ਹੁਣ ਦੇਖੋ ਵਧੀਆ ਲੱਡੂ ਵੱਟੇ ਜਾਣਗੇ। ਇਹ ਜਿਵੇਂ ਜਿਵੇਂ ਠੰਡਾ ਹੋ ਗਿਆ ਨਾ ਵੇਸਣ ਦਾ ਸਾਰਾ ਪੇਸਟ, ਉਵੇਂ ਉਵੇਂ ਆਪਣੇ ਇਹ ਬਿਲਕੁਲ ਸੈੱਟ ਹੋ ਜਾਣਗੇ। ਹੁਣ ਆਪਾਂ ਕੜਾਹੀ ਨੂੰ ਥੱਲੇ ਉਤਾਰ ਲਾਂਗੇ, ਕੋਈ ਜ਼ਿਆਦਾ ਸੇਕ ਹੋਰ ਨਹੀਂ ਲਵਾਉਣਾ। ਲਓ ਜੀ, ਸਾਰਾ ਇਹ ਦੇਖੋ ਬੇਸਣ ਜਿਹੜਾ ਭੁੰਨਿਆ ਸੀ ਠੰਡਾ ਹੋ ਚੁੱਕਿਆ। ਤੇ ਦੇਖੋ ਇਸ ਤਰ੍ਹਾਂ ਵੱਟ ਕੇ ਦੇਖ ਲੈਣਾ ਵੀ ਆਪਣੇ ਲੱਡੂ ਵੱਟੇ ਜਾਂਦੇ ਆ। ਅਗਰ ਆਪਣੇ ਇਸ ਤਰ੍ਹਾਂ ਮੁੱਠੀ ਬੰਦ ਹੁੰਦੀ ਹੈ, ਲੱਡੂ ਵੱਟੇ ਜਾਂਦੇ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਚਾਸ਼ਨੀ ਪਾਉਣ ਦੀ ਜ਼ਰੂਰਤ ਪਊਗੀ। ਵੈਸੇ ਆਪਣੇ ਸਹੀ ਹੈ, ਆਪਣੇ ਲੱਡੂ ਇਸ ਤਰ੍ਹਾਂ ਸਾਰੇ ਵੱਟ ਕੇ ਤਿਆਰ ਕਰ ਲੈਣੇ ਆਪਾਂ, ਸਾਰੇ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਾਂ ਇਸੇ ਤਰ੍ਹਾਂ ਸਾਰੇ ਲੱਡੂ ਵੱਟ ਲੈਣੇ ਆ ਤੇ ਵਧੀਆ ਬਣੇ ਆ। ਤੇ ਲਓ ਜੀ, ਆਪਾਂ ਸਾਰੇ ਲੱਡੂਆਂ ਨੂੰ ਵੱਟ ਲਿਆ ਜੀ। ਦੇਖੋ ਕਿੰਨੇ ਵਧੀਆ ਬਣੇ ਨੇ ਤੇ ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਜਲਦੀ ਬਣ ਜਾਂਦੇ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਗਰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਕਮੈਂਟ ਕਰਕੇ ਲਾਈਕ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਨਾਲੇ ਕਮੈਂਟ ਕਰ ਦਿਆ ਕਰੋ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।